ਅੱਜ ਦੇ ਨਾਵਲ ਵਿੱਚ ਤੁਹਾਡਾ ਸਵਾਗਤ ਹੈ। ਨਾਵਲ ਹੈ ਜੀ ਦੀਪੂ ਦੀ ਵਾਪਸੀ, ਕਾਂਡ 2। ਜੇਕਰ ਤੁਹਾਨੂੰ ਨਾਵਲ ਵਧੀਆ ਲੱਗੇ ਤਾਂ please like, share and channel ਨੂੰ ਸਬਸਕ੍ਰਾਈਬ ਕਰਿਓ। ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਦੇ ਅਖਾਣ ਮੁਤਾਬਕ ਦੀਪੂ ਦੀਆਂ ਭੈੜੀਆਂ ਆਦਤਾਂ ਉੱਕਾ ਹੀ ਨਾ ਬਦਲੀਆਂ। ਭਾਵੇਂ ਅੱਜ ਉਹ ਮਾਸਟਰ ਜੀ ਤੋਂ ਮਾਫ਼ੀ ਮੰਗ ਕੇ ਸਾਰੀ ਕਲਾਸ ਅੱਗੇ ਵਾਅਦਾ ਕਰਕੇ ਆਇਆ ਸੀ ਕਿ ਅੱਗੇ ਤੋਂ ਸਭ ਬੁਰੀਆਂ ਆਦਤਾਂ ਤਿਆਗ ਦੇਵੇਗਾ, ਪਰ ਘਰੇ ਆਉਂਦਿਆਂ ਹੀ ਉਹ ਬਸਤਾ ਕੀਲੀ ਤੇ ਟੰਗ ਕੇ ਆਪਣੇ ਨਿੱਤ ਦੇ ਆਹਾਰੇ ਜਾ ਲੱਗਾ। ਦੀਪੂ ਦਾ ਸਭ ਤੋਂ ਨਿਕੰਮਾ ਦੋਸਤ ਨਿਰਮਲ ਸੀ, ਜੋ ਉਲਟੇ ਸਿੱਧੇ ਕੰਮ ਕਰਨ ਲਈ ਅਕਸਰ ਹੀ ਉਸ ਕੋਲ ਆਉਂਦਾ ਰਹਿੰਦਾ ਸੀ। ਅੱਜ ਵੀ ਦੀਪੂ ਆਪਣੇ ਚਿੜੀਆਂ ਫੜਨ ਦੇ ਧੰਦੇ ਲੱਗਿਆ ਹੋਇਆ ਸੀ, ਜਦੋਂ ਨਿਰਮਲ ਆ ਧਮਕਿਆ। ਉਹ ਆਉਂਦਿਆਂ ਹੀ ਬੋਲਿਆ, "ਦੀਪੂ, ਅੱਜ ਤੇਰੇ ਵਾਸਤੇ ਇੱਕ ਤੋਹਫ਼ਾ ਲੈ ਕੇ ਆਇਆ ਹਾਂ, ਲੈ ਫੜ ਪੀ।" ਤੇ ਨਿਰਮਲ ਨੇ ਬੀੜੀਆਂ ਦਾ ਇੱਕ ਬੰਡਲ ਤੇ ਮਾਚਿਸ ਦੀਪੂ ਦੇ ਅੱਗੇ ਕਰ ਦਿੱਤੀ। "ਹੈਂ, ਇਹ ਕੀ, ਬੀੜੀਆਂ? ਨਾ ਓ ਭਰਾਵਾ, ਮੈਂ ਨਹੀਂ ਪੀਂਦਾ।" ਦੀਪੂ ਬੀੜੀਆਂ ਦੇ ਬੰਡਲ ਵੱਲ ਵੇਖਦਿਆਂ ਹੈਰਾਨੀ ਨਾਲ ਬੋਲਿਆ। ਉਹ ਇੰਜ ਡੌਰ-ਭੌਰ ਨਿਰਮਲ ਵੱਲ ਵੇਖੀ ਜਾ ਰਿਹਾ ਸੀ, ਜਿਵੇਂ ਉਸ ਨੂੰ ਨਿਰਮਲ ਕੋਲੋਂ ਡਰ ਲੱਗ ਰਿਹਾ ਹੋਵੇ। "ਪੀ ਕੇ ਤਾਂ ਵੇਖ, ਜਦੋਂ ਰੇਲ ਦੇ ਇੰਜਣ ਵਾਂਗ ਧੂੰਆਂ ਛੱਡੇਂਗਾ ਤਾਂ ਵੇਖੀਂ ਕਿੰਨਾ ਮਜ਼ਾ ਆਉਂਦਾ, ਲੈ ਫੜ।" ਤੇ ਨਿਰਮਲ ਨੇ ਮੱਲੋ-ਜ਼ੋਰੀ ਇੱਕ ਬੀੜੀ ਸੁਗਲਾ ਕੇ ਦੀਪੂ ਦੇ ਹੱਥ ਫੜਾ ਦਿੱਤੀ। ਦੀਪੂ ਨੇ ਇੱਕ ਜ਼ੋਰ ਦੀ ਸੂਟਾ ਖਿੱਚਿਆ ਤਾਂ ਉਸ ਨੂੰ ਹੱਥੂ ਛਿੜ ਪਿਆ। ਜ਼ੋਰ-ਜ਼ੋਰ ਦੀ ਖੰਘਦਿਆਂ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਟਪਕਣ ਲੱਗ ਪਿਆ। ਬੀੜੀ ਉਹਦੇ ਹੱਥੋਂ ਨਿਰਮਲ ਨੇ ਫੜ ਲਈ। ਜਦੋਂ ਉਸ ਨੂੰ ਕੁਝ ਚੈਨ ਜਿਹਾ ਆਇਆ ਤਾਂ ਨਿਰਮਲ ਨੇ ਬੀੜੀ ਫਿਰ ਉਸ ਦੇ ਹੱਥ ਵਿੱਚ ਪਕੜਾ ਦਿੱਤੀ। ਇੰਜ ਉਹਨੂੰ ਇੱਕ ਨਵਾਂ ਜਿੰਨ ਚਮੇੜ ਨਿਰਮਲ ਅੰਦਰੇ ਅੰਦਰ ਖੁਸ਼ ਹੋ ਰਿਹਾ ਸੀ। "ਚੱਲ ਆ ਚੱਲੀਏ ਬਾਹਰ ਨੂੰ, ਘੁੰਮ ਫਿਰ ਆਵਾਂਗੇ, ਨਾਲੇ ਤੈਨੂੰ ਇੱਕ ਮਸ਼ਕੂਲਾ ਦਿਖਾਵਾਂਗਾ।" ਨਿਰਮਲ ਨੇ ਕਿਹਾ ਤਾਂ ਦੀਪੂ ਝੱਟ ਉੱਠ ਕੇ ਉਹਦੇ ਨਾਲ ਤੁਰ ਪਿਆ। ਉਹ ਪਿੰਡ ਦੇ ਬਾਹਰ-ਬਾਹਰ ਸਕੂਲ ਕੋਲ ਜਾ ਪਹੁੰਚੇ। ਸਿਖਰ ਦੁਪਹਿਰ ਸਕੂਲ ਕੋਲ ਸੁੰਨ-ਮਸਾਨ ਸੀ। ਬੱਸ ਕਦੇ ਕੋਈ ਸਕੂਲ ਨਾਲ ਦੀ ਸੜਕ ਉੱਤੋਂ ਸਕੂਟਰ ਜਾਂ ਸਾਈਕਲ ਸਵਾਰ ਲੰਘਦਾ ਨਜ਼ਰੀਂ ਪੈਂਦਾ ਸੀ। ਅਜਿਹੇ ਚੁੱਪ ਵਾਤਾਵਰਨ ਵਿੱਚ ਨਿਰਮਲ ਨੇ ਆਪਣੀ ਜੇਬ ਵਿੱਚੋਂ ਸੌਦੇ ਪਾਉਣ ਵਾਲਾ ਇੱਕ ਖਾਕੀ ਰੰਗ ਦਾ ਲਿਫ਼ਾਫ਼ਾ ਕੱਢਿਆ। ਲਿਫ਼ਾਫ਼ੇ ਦੀ ਤਹਿ ਲੱਗੀ ਹੋਈ ਸੀ। ਉਸ ਨੇ ਲਿਫ਼ਾਫ਼ਾ ਖੋਲ੍ਹਿਆ।
ਚੁੱਪ ਵਾਤਾਵਰਨ ਵਿੱਚ ਲਿਫ਼ਾਫ਼ੇ ਦੇ ਖੁੱਲ੍ਹਣ ਨਾਲ ਕਰਰ-ਕਰਰ ਦੀ ਆਵਾਜ਼ ਪੈਦਾ ਹੋਈ। ਨਿਰਮਲ ਲਿਫ਼ਾਫ਼ਾ ਲੈ ਕੇ ਸਕੂਲ ਅੰਦਰਲੀਆਂ ਟਾਹਲੀਆਂ ਵੱਲ ਨੂੰ ਨੱਸ ਹੋ ਤੁਰਿਆ। ਉਸ ਨੇ ਮਿੰਟਾਂ ਵਿੱਚ ਲਿਫ਼ਾਫ਼ਾ ਟਾਹਲੀਆਂ ਦੇ ਸੁੱਕੇ ਪੱਤਿਆਂ ਨਾਲ ਭਰ ਲਿਆ। ਫਿਰ ਉਹ ਸਕੂਲ ਦੀ ਮੱਧਰੀ ਜਿਹੀ ਕੰਧ ਟੱਪ ਕੇ ਲਿਫ਼ਾਫ਼ਾ ਬਾਹਰ ਸੜਕ ਦੇ ਐਨ ਵਿਚਕਾਰ ਟਿਕਾ ਆਇਆ। ਫਿਰ ਦੀਪੂ ਨੂੰ ਸੰਬੋਧਨ ਹੁੰਦਿਆਂ ਬੋਲਿਆ, "ਵੇਖੀਂ ਦੀਪੂ, ਹੁਣੇ ਈ ਮਸ਼ਕੂਲਾ ਹੋਊਗਾ।" ਉਹ ਦੋਨੋਂ ਸਕੂਲ ਦੇ ਅੰਦਰ ਕੰਧ ਓਹਲੇ ਛੁਪ ਕੇ ਖੜ੍ਹੇ ਹੋ ਗਏ। ਕੰਧ ਕੋਈ 5 ਕੁ ਫੁੱਟ ਉੱਚੀ ਸੀ। ਉਹ ਕਦੇ ਕੰਧ ਓਹਲੇ ਬੈਠ ਜਾਂਦੇ ਤੇ ਕਦੇ ਖੜ੍ਹੇ ਹੋ ਕੇ ਕੰਧ ਉੱਤੋਂ ਦੀ ਬਾਹਰ ਸੜਕ ਵੱਲ ਝਾਤੀ ਮਾਰ ਲੈਂਦੇ। ਅਚਾਨਕ ਇੱਕ ਬਜ਼ੁਰਗ ਜਿਹਾ ਬੰਦਾ ਸਾਈਕਲ ਚਲਾਉਂਦਾ ਸ਼ਹਿਰ ਵੱਲੀਓਂ ਆਉਂਦਾ ਨਜ਼ਰੀਂ ਪਿਆ। ਉਹ ਦੋਨੋਂ ਦੁਬਕ ਕੇ ਕੰਧ ਦੇ ਓਹਲੇ ਬੈਠ ਗਏ। ਉਸ ਬਜ਼ੁਰਗ ਨੇ ਸੜਕ 'ਤੇ ਪਿਆ ਲਿਫ਼ਾਫ਼ਾ ਵੇਖ ਕੇ ਸਾਈਕਲ ਰੋਕ ਲਿਆ। ਸਾਈਕਲ ਸਟੈਂਡ ਉੱਤੇ ਲਗਾ ਕੇ ਉਸ ਨੇ ਲਿਫ਼ਾਫ਼ਾ ਚੁੱਕ ਲਿਆ। ਖੋਲ੍ਹ ਕੇ ਵੇਖਿਆ ਤਾਂ ਵਿੱਚ ਗਲੇ-ਸੜੇ ਪੱਤੇ ਵੇਖ ਕੇ ਸ਼ਰਮਿੰਦਾ ਜਿਹਾ ਹੋ ਗਿਆ। ਉਸ ਨੇ ਲਿਫ਼ਾਫ਼ਾ ਥਾਂਇ ਸੁੱਟ ਕੇ ਆਸੇ-ਪਾਸੇ ਵੇਖਿਆ ਤੇ ਫਿਰ ਸਾਈਕਲ 'ਤੇ ਚੜ੍ਹ ਗਿਆ। ਪਿੱਛੋਂ ਨਿਰਮਲ ਤੇ ਦੀਪੂ ਨੇ ਜ਼ੋਰ-ਜ਼ੋਰ ਦੀ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਬਾਬੇ ਨੂੰ ਆਵਾਜ਼ ਮਾਰ ਕੇ ਬੋਲੇ, "ਬਾਬਾ, ਚਾਹ ਪੱਤੀ ਆ 1.25 ਕਿੱਲੋ, ਲੈ ਜਾ।" ਪਰ ਬਾਬਾ ਸ਼ਰਮਿੰਦਾ ਹੁੰਦਾ ਰੁਕਿਆ ਨਹੀਂ, ਸਗੋਂ ਸਾਈਕਲ ਭਜਾ ਕੇ ਅੱਖੋਂ ਓਹਲੇ ਹੋ ਗਿਆ। ਇਸ ਤਰ੍ਹਾਂ ਉਹ ਕਿੰਨਾ ਹੀ ਚਿਰ ਅਣਜਾਣ ਯਾਤਰੀਆਂ ਨਾਲ ਖਿਲਵਾੜ ਕਰਦੇ ਰਹੇ, ਜੋ ਵਿਚਾਰੇ ਅਣਭੋਲ ਯਾਤਰੀ ਉਹਨਾਂ ਦੇ ਮਜ਼ਾਕ ਦਾ ਪਾਤਰ ਬਣਦੇ ਰਹੇ। ਸਭ ਲੋਕ ਅਗਲੇ ਪਿੰਡਾਂ ਦੇ ਹੁੰਦੇ। ਜੇ ਕੋਈ ਉਹਨਾਂ ਦੇ ਆਪਣੇ ਪਿੰਡ ਦਾ ਆਦਮੀ ਆ ਜਾਂਦਾ ਤਾਂ ਉਹ ਚੁੱਪ-ਚਪੀਤੇ ਕੰਧ ਓਹਲੇ ਬੈਠੇ ਰਹਿੰਦੇ ਸਨ। ਪਿੰਡ ਦਾ ਬੰਦਾ ਲਿਫ਼ਾਫ਼ਾ ਵੇਖ ਕੇ ਆਸਾ-ਪਾਸਾ ਵੇਂਹਦਾ ਤੇ ਸ਼ਰਮਿੰਦਗੀ ਜਿਹੀ ਮਹਿਸੂਸ ਕਰਦਾ ਚੁੱਪ-ਚਪੀਤਾ ਪਿੰਡ ਵੱਲ ਨੂੰ ਤੁਰ ਜਾਂਦਾ ਸੀ। ਜਦੋਂ ਕੋਈ ਬਾਹਰਲੇ ਪਿੰਡ ਦਾ ਬੰਦਾ ਆਉਂਦਾ ਤਾਂ ਦੋਨੋਂ ਤਾੜੀਆਂ ਮਾਰ ਕੇ ਅਗਲੇ ਨੂੰ ਠਿੱਠ ਕਰ ਦਿੰਦੇ ਸਨ। ਅਚਾਨਕ ਦੀਪੂ ਨੇ ਵੇਖਿਆ, ਸਾਈਕਲ 'ਤੇ ਪੱਠਿਆਂ ਦੀ ਪੰਡ ਲੱਦੀ ਉਸ ਦਾ ਪਿਓ ਸੱਜਣ ਸਿੰਘ ਆ ਰਿਹਾ ਸੀ। ਦੀਪੂ ਨੇ ਸੋਚਿਆ, ਅੱਜ ਬਾਪੂ ਦੀ ਬੇਇੱਜ਼ਤੀ ਹੋਵੇਗੀ, ਕਿਉਂ ਨਾ ਪੱਤਿਆਂ ਦਾ ਭਰਿਆ ਲਿਫ਼ਾਫ਼ਾ ਚੁੱਕ ਕੇ ਸੜਕ ਤੋਂ ਪਾਸੇ ਕਰ ਆਵਾਂ। ਉਹ ਕੰਧ ਟੱਪ ਕੇ ਸੜਕ ਵੱਲ ਨੂੰ ਜਾਣ ਲਈ ਖੜ੍ਹਾ ਹੋ ਗਿਆ, ਪਰ ਬਾਪੂ ਤਾਂ ਬਹੁਤ ਨਜ਼ਦੀਕ ਆ ਚੁੱਕਿਆ ਸੀ। ਨਿਰਮਲ ਨੇ ਉਸ ਨੂੰ ਖਿੱਚ ਕੇ ਥੱਲੇ ਬਿਠਾ ਲਿਆ। ਬੋਲਿਆ, "ਕਿਉਂ ਜੁੱਤੀਆਂ ਖਾਣ ਨੂੰ ਰਾਹ ਬਣਾ ਰਿਹਾਂ? ਬੈਠਾ ਰਹਿ ਚੁੱਪ ਕਰਕੇ, ਕੁਝ ਨਹੀਂ ਹੁੰਦਾ ਤੁਹਾਡੇ ਬੁੜ੍ਹੇ ਨੂੰ। ਆਪੇ ਵੇਖ ਕੇ ਲਿਫ਼ਾਫ਼ਾ ਛੱਡ ਜਾਏਗਾ।" ਸੱਜਣ ਸਿੰਘ ਨੇ ਸੜਕ 'ਤੇ ਭਰਿਆ ਭਰਾਤਾ ਲਿਫ਼ਾਫ਼ਾ ਪਿਆ ਵੇਖ ਕੇ ਉਸ ਨੇ ਕਾਹਲੀ ਦੇ ਨਾਲ ਸਾਈਕਲ ਰੋਕ ਕੇ ਲਿਫ਼ਾਫ਼ਾ ਚੁੱਕ ਲਿਆ।
ਲਿਫ਼ਾਫ਼ਾ ਖੋਲ੍ਹਿਆ, ਗਲੇ-ਸੜੇ ਪੱਤਿਆਂ ਦਾ ਭਰਿਆ ਵੇਖ ਕੇ ਪਰ੍ਹੇ ਵਗਾਹ ਮਾਰਿਆ ਤੇ ਆਸਾ-ਪਾਸਾ ਵੇਖਦਾ ਸਾਈਕਲ 'ਤੇ ਚੜ੍ਹ ਕੇ ਘਰ ਦੇ ਰਸਤੇ ਨੂੰ ਹੋ ਤੁਰਿਆ। ਨਿਰਮਲ ਤੇ ਦੀਪੂ ਕੰਧ ਓਹਲਿਓਂ ਸਿਰ ਕੱਢ-ਕੱਢ ਕੇ ਜਾ ਰਹੇ ਸੱਜਣ ਸਿੰਘ ਨੂੰ ਵੇਖਦੇ ਰਹੇ। ਨਿਰਮਲ ਜ਼ੋਰ-ਜ਼ੋਰ ਦੀ ਹੱਸ-ਹੱਸ ਕੇ ਲੋਟ-ਪੋਟ ਹੁੰਦਿਆਂ ਬੋਲਿਆ, "ਪਤੰਦਰਾ, ਅੱਜ ਤਾਂ ਥੋਡਾ ਬੁੜ੍ਹਾ ਵੀ ਫਸ ਗਿਆ। ਲੈ ਜਾਂਦਾ ਤਾਂ ਮਹੀਨੇ ਭਰ ਦੀ ਚਾਹ-ਪੱਤੀ ਦਾ ਪ੍ਰਬੰਧ ਹੋ ਜਾਣਾ ਸੀ।" ਨਿਰਮਲ ਦੀ ਗੱਲ ਸੁਣ ਕੇ ਦੀਪੂ ਨੂੰ ਗੁੱਸਾ ਤਾਂ ਆਇਆ, ਪਰ ਉਹ ਗੁੱਸਾ ਅੰਦਰੇ-ਅੰਦਰ ਪੀ ਗਿਆ। ਉਹ ਵੀ ਇਸ ਕਰਤੂਤ ਵਿੱਚ ਬਰਾਬਰ ਦਾ ਹਿੱਸੇਦਾਰ ਸੀ। ਇਸ ਲਈ ਨਿਰਮਲ ਦਾ ਆਪਣੇ ਪਿਓ ਲਈ ਮਜ਼ਾਕ ਸੁਣ ਕੇ ਬੇਸ਼ਰਮਾਂ ਵਾਂਗ ਕੱਚੀ ਜਿਹੀ ਹਾਸੀ ਹੱਸਦਾ ਰਿਹਾ। ਪਰ ਨਿਰਮਲ ਮੂਹਰੇ ਬੋਲਿਆ ਕੁਝ ਵੀ ਨਾ, ਸਗੋਂ ਗੱਲ ਦਾ ਰੁਖ਼ ਹੋਰ ਪਾਸੇ ਕਰ ਕੇ ਗੱਲ ਆਈ-ਗਈ ਕਰ ਗਿਆ। ਸ਼ਾਮ ਦੇ 4 ਵੱਜ ਰਹੇ ਸਨ। ਸ਼ਰਾਰਤ ਬਹੁਤ ਹੋ ਗਈ ਸੀ। ਹੁਣ ਉਹ ਆਪਣੇ ਆਪ ਨੂੰ ਥੱਕੇ-ਥੱਕੇ ਮਹਿਸੂਸ ਕਰ ਰਹੇ ਸਨ। ਢਿੱਡ ਭੁੱਖ ਮਹਿਸੂਸ ਕਰਨ ਲੱਗ ਪਿਆ ਸੀ। ਘਰ ਦੀ ਰਸੋਈ ਵਿੱਚ ਪਈਆਂ ਰੋਟੀਆਂ ਤੇ ਮੱਖਣ ਦੀ ਯਾਦ ਆਉਣ ਲੱਗ ਪਈ ਸੀ। ਚਾਟੀ ਦੀ ਲੱਸੀ ਯਾਦ ਕਰਕੇ ਜੀਭ ਬੁੱਲ੍ਹਾਂ ਦੀ ਚਟਾਈ ਕਰ ਰਹੀ ਸੀ। ਥੱਕੇ-ਹਾਰੇ ਉਹ ਦੋਨੋਂ ਘਰ ਵੱਲ ਨੂੰ ਹੋ ਤੁਰੇ। ਛੱਪੜ ਵਿੱਚ ਡੀਟੀਆਂ ਮਾਰਦੇ, ਕੁੱਤੇ ਕੁੱਟਦੇ ਉਹ ਘਰ ਦੀ ਬੀਹੀ ਦੇ ਕੋਲ ਪਹੁੰਚ ਗਏ। ਬੀਹੀ 'ਚ ਵੜਦਿਆਂ ਹੀ ਸਭ ਤੋਂ ਪਹਿਲਾਂ ਚਿੰਤੀ ਬੁੜ੍ਹੀ ਦਾ ਘਰ ਆਉਂਦਾ ਸੀ। ਚਿੰਤੀ ਬੁੜ੍ਹੀ ਆਪਣੇ ਕੱਚੇ ਪਰ ਖੁੱਲ੍ਹਮ-ਖੁੱਲ੍ਹੇ ਘਰ ਵਿੱਚ ਬੈਠੀ ਸੂਤ ਅਟੇਰ ਰਹੀ ਸੀ। ਉਹਦਾ ਮੁੰਡਾ ਸਾਧੂ ਸਿੰਘ ਬਾਹਰ ਖੇਤਾਂ ਵਿੱਚ ਬੱਕਰੀਆਂ ਚਾਰਨ ਗਿਆ ਹੋਇਆ ਸੀ। ਚਿੰਤੀ ਇਕੱਲੀ ਹੀ ਘਰੇ ਸੀ। ਦੀਪੂ ਨੂੰ ਫਿਰ ਮਜ਼ਾਕ ਸੁੱਝਿਆ। ਉਹ ਚਿੰਤੀ ਨੂੰ ਸੰਬੋਧਨ ਹੋ ਕੇ ਬੋਲਿਆ, "ਤਾਈ, ਸਾਧੇ ਨੂੰ ਤਾਂ ਬੇਲਦਾਰ ਸਣੇ ਬੱਕਰੀਆਂ ਫੜ ਕੇ ਲੈ ਗਏ। ਉਹ ਸੂਏ ਤੋਂ ਸਰਕਾਰੀ ਕਿੱਕਰਾਂ ਵੱਢ-ਵੱਢ ਕੇ ਬੱਕਰੀਆਂ ਨੂੰ ਖਵਾਉਂਦਾ, ਉਹਨਾਂ ਰੰਗੇ ਹੱਥੀਂ ਫੜ ਲਿਆ।" ਨਾਲ ਹੀ ਉਸ ਨੇ ਅੱਖ ਜਿਹੀ ਦੱਬ ਕੇ ਨਿਰਮਲ ਵੱਲ ਵੇਖਦਿਆਂ ਮਸ਼ਕਰੀ ਕੀਤੀ। "ਹਾਏ ਮੈਂ ਮਰ ਜਾਂ।" ਸੁਣ ਕੇ ਚਿੰਤੀ ਦੀ ਖਾਨਿਓਂ ਗਈ। ਉਹ ਸੂਤ ਅਟੇਰਨਾ ਛੱਡ ਕੇ ਖੜ੍ਹੀ ਹੋ ਗਈ। ਦੀਪੂ ਨੂੰ ਤਰਲੇ ਜਿਹੇ ਨਾਲ ਬੋਲੀ, "ਵੇ ਦੀਪੂਆ, ਜਾ ਵੇ ਘੱਲ ਆਪਣੇ ਬਾਪੂ ਨੂੰ, ਵੇ ਪਤਾ ਕਰ ਕੇ ਆਵੇ।" ਤਾਈ ਚਿੰਤੀ ਇਹ ਵੇਦਨਾ ਭਰੇ ਤਰਲੇ ਨਾਲ ਦੀਪੂ ਨੂੰ ਬੋਲੀ। ਉਹਨੂੰ ਸੱਜਣ ਸਿਉਂ ਦਾ ਰੱਬ ਵਰਗਾ ਆਸਰਾ ਸੀ। ਕਿਸੇ ਵੀ ਦੁੱਖ ਦੀ ਘੜੀ ਵਿੱਚ ਉਹ ਸੱਜਣ ਸਿੰਘ ਨੂੰ ਮਦਦ ਲਈ ਆਵਾਜ਼ ਮਾਰਦੀ। ਸੱਜਣ ਸਿੰਘ ਇੱਕ ਦਾਨਾ ਆਦਮੀ ਸੀ। ਆਪਣੇ ਕੰਮ ਛੱਡ ਕੇ ਦੂਜਿਆਂ ਦੇ ਘਰ ਆਉਂਦਾ ਸੀ। "ਹੁਣੇ ਹੀ ਘੱਲਦਾਂ," ਕਹਿ ਕੇ ਦੀਪਾ ਤੇ ਨਿਰਮਲ ਦੋਨੋਂ ਮਸ਼ਕੜੀਆਂ ਹੱਸਦੇ ਆਪੋ-ਆਪਣੇ ਘਰੀਂ ਚਲੇ ਗਏ। ਤਾਈ ਵਿਚਾਰੀ ਮੱਛੀ ਵਾਂਗ ਤੜਫਦੀ ਕਦੇ ਅੰਦਰ ਕਦੇ ਬਾਹਰ ਚੱਕਰ ਲਾਉਂਦੀ ਰਹੀ। ਕਦੇ ਗਲੀ ਦੇ ਮੋੜ ਤੱਕ ਜਾ ਆਉਂਦੀ। ਉੱਥੇ ਖੜ੍ਹ ਕੇ ਆਪਣੀਆਂ ਬੁੱਢੀਆਂ ਅੱਖਾਂ 'ਤੇ ਹੱਥ ਧਰ-ਧਰ ਕੇ ਆਪਣੇ ਪੁੱਤਰ ਸਾਧੂ ਸਿੰਘ ਦਾ ਰਾਹ ਵੇਖਦੀ। ਸਾਧੂ ਉਹਦਾ ਇੱਕੋ-ਇੱਕ ਪੁੱਤਰ ਸੀ, ਹੋਰ ਉਹਦਾ ਕੋਈ ਵੀ ਨਹੀਂ ਸੀ। ਸਾਧੂ ਦੀ ਉਮਰ 40-42 ਸਾਲਾਂ ਦੇ ਕਰੀਬ ਹੋਵੇਗੀ। ਉਹ ਛੜਾ ਹੀ ਸੀ।
ਆਪਣੀ ਬੁੱਢੀ ਮਾਂ ਚਿੰਤੀ ਦਾ ਉਹ ਠੁੰਮਣਾ ਸੀ। ਹੁਣ ਸੂਏ ਤੋਂ ਕਿੱਕਰਾਂ ਵੱਢ-ਵੱਢ ਕੇ ਬੱਕਰੀਆਂ ਨੂੰ ਪਾਉਂਦਾ ਸਣੇ ਬੱਕਰੀਆਂ ਬੇਲਦਾਰਾਂ ਨੇ ਫੜ ਲਿਆ ਸੀ। ਚਿੰਤੀ ਲਈ ਇਹ ਬਹੁਤ ਬੁਰੀ ਖ਼ਬਰ ਸੀ। ਹੁਣ ਕੀ ਹੋ ਸਕਦਾ ਸੀ? ਭਾਣਾ ਵਰਤ ਚੁੱਕਿਆ ਸੀ। ਭਾਰੀ ਜੁਰਮਾਨਾ ਸਰਕਾਰ ਵੱਲੋਂ ਵਸੂਲਿਆ ਜਾਵੇਗਾ। ਇਹ ਸਾਧੂ ਜਾਂ ਚਿੰਤੀ ਬੁੜ੍ਹੀ ਦੇ ਵੱਸੋਂ ਬਾਹਰੀ ਗੱਲ ਸੀ। ਨਹਿਰੀ ਬੇਲਦਾਰ ਸਰਕਾਰੀ ਮੁਲਾਜ਼ਮ ਹੁੰਦੇ ਹਨ। ਇਹ ਸੂਇਆਂ, ਨਹਿਰ ਅਤੇ ਉਹਨਾਂ ਦੇ ਕੰਢੇ ਖੜ੍ਹੀਆਂ ਕਿੱਕਰਾਂ, ਟਾਹਲੀਆਂ ਜਾਂ ਹੋਰ ਕਿਸੇ ਵੀ ਕਿਸਮ ਦੇ ਦਰੱਖਤਾਂ ਦੀ ਨਿਗਰਾਨੀ ਰੱਖਦੇ ਹਨ। ਸੂਏ ਵਿੱਚ ਨਹਾਉਂਦੇ ਪਸ਼ੂ-ਡੰਗਰ ਜੇ ਪਕੜ ਲੈਣ ਤਾਂ ਚਲਾਨ ਕੱਟ ਕੇ ਜੁਰਮਾਨਾ ਕਰ ਦਿੰਦੇ ਜਾਂ ਮਾਲ-ਡੰਗਰ ਆਪਣੇ ਨਾਲ ਹਿੱਕ ਕੇ ਆਪਣੇ ਦਫ਼ਤਰ ਨੂੰ ਲੈ ਜਾਂਦੇ। ਅੱਜ ਸਾਧੂ ਸਿੰਘ ਉਹਨਾਂ ਦੇ ਲਪੇਟੇ ਵਿੱਚ ਆ ਗਿਆ ਸੀ। ਸੋਚੀਂ ਡੁੱਬੀ ਚਿੰਤੀ ਨੇ ਅਚਾਨਕ ਆਪਣੀਆਂ ਬੁੱਢੀਆਂ ਅੱਖਾਂ 'ਤੇ ਹੱਥ ਰੱਖ ਕੇ ਗਲੀ ਦੇ ਮੋੜ ਵੱਲ ਵੇਖਿਆ। ਸਾਧੂ ਬੱਕਰੀਆਂ ਹਿੱਕੀ ਘਰ ਵੱਲ ਹੀ ਆ ਰਿਹਾ ਸੀ। ਪੁੱਤ ਨੂੰ ਵੇਖ ਕੇ ਚਿੰਤੀ ਦਾ ਸਾਹ ਵਿੱਚ ਸਾਹ ਆਇਆ। ਸਾਧੂ ਦੇ ਘਰੇ ਵੜਦਿਆਂ ਹੀ ਚਿੰਤੀ ਬੋਲੀ, "ਕੀ ਗੱਲ ਪੁੱਤ, ਅੱਜ ਬੇਲਦਾਰਾਂ ਨੇ ਫੜ ਲਿਆ ਸੀ?" "ਨਹੀਂ ਮਾਂ, ਮੈਂ ਤਾਂ ਅੱਜ ਸੂਏ ਵੱਲੀ ਗਿਆ ਹੀ ਨਹੀਂ। ਮੈਂ ਤਾਂ ਇੱਧਰ ਬਾਬਾ ਬੁੱਧ ਦਾਸ ਦੀ ਕੁਟੀਆ ਵੱਲ ਬੱਕਰੀਆਂ ਛੱਡੀਆਂ ਸਨ। ਇੱਧਰ ਕੋਰੂ ਕੇ ਖੇਤ ਖਾਲੀ ਪਏ ਸੀ। ਘਾਹ-ਬੂਟ ਵੀ ਵਾਹਵਾ ਸੀ। ਬੱਕਰੀਆਂ ਖਾ-ਖਾ ਕੇ ਡੱਕੀਆਂ ਪਈਆਂ।" "ਕੀ ਗੱਲ, ਤੈਨੂੰ ਕੀਹਨੇ ਦੱਸਿਆ ਕਿ ਮੈਨੂੰ ਬੇਲਦਾਰਾਂ ਨੇ?" ਸਾਧੂ ਦੀ ਗੱਲ ਅੱਧ ਵਿਚਕਾਰੋਂ ਹੀ ਕੱਟਦਿਆਂ ਚਿੰਤੀ ਬੋਲੀ, "ਆਹ ਇੱਕੋ ਈ ਆ ਇਲਤੀ ਕੋੜ੍ਹਿਆਂ ਵਾ ਆਪਣੀ ਗਲੀ 'ਚ ਸੱਜਣ ਸਿਉਂ ਦਾ ਮੁੰਡਾ। ਤੁਰਿਆ ਜਾਂਦਾ ਮੈਨੂੰ ਭਕਾ ਗਿਆ। ਮੈਂ ਹੁਣੇ ਈ ਪੁੱਛਦਾ ਜਾਨਾਂ। ਮੈਂ ਬੱਕਰੀਆਂ ਨੂੰ ਬੰਨ੍ਹ ਕੇ ਸੱਜਣ ਸਿਉਂ ਦੇ ਘਰੇ। ਪਵਾਉਨਾਂ ਜੁੱਤੀਆਂ ਦੀਪੂ ਦੇ ਉਹਦੇ ਪਿਓ ਸੱਜਣ ਸਿਉਂ ਤੋਂ।" ਸਾਧੂ ਬੱਕਰੀਆਂ ਬੰਨ੍ਹਦਾ ਬੋਲਿਆ। ਪਰ ਚਿੰਤੀ ਨੇ ਕਿਹਾ, "ਛੱਡ ਪਰ੍ਹਾਂ, ਜਾਣ ਦੇ ਪੁੱਤ, ਪਾਣੀ-ਧਾਣੀ ਪੀ ਕੇ ਦੋ ਪਲ ਆਰਾਮ ਕਰ ਲੈ, ਫੇਰ ਦੋਧੀ ਨੇ ਆ ਜਾਣਾ, ਤੈਂ ਬੱਕਰੀਆਂ ਦਾ ਦੁੱਧ ਵੀ ਚੋਣਾ।" ਮਾਂ ਦਾ ਆਖਿਆ ਮੰਨ ਕੇ ਸਾਧੂ ਪਾਣੀ ਪੀ ਕੇ ਆਰਾਮ ਕਰਨ ਲਈ ਟੁੱਟੀ ਜਿਹੀ ਵਾਣ ਦੀ ਮੰਜੀ 'ਤੇ ਟੇਢਾ ਹੋ ਗਿਆ। ਨੈਕਸਟ ਪਾਰਟ ਜੀ ਅਗਲੀ ਵੀਡੀਓ ਦੇ ਵਿੱਚ।